पिछले कुछ दिनों से लगातार पठानकोट में अलग-अलग जगह पर संदिग्ध व्यक्ति देखे जाने के कई मामले सामने आए हैं, जिसको लेकर पठानकोट में पंजाब पुलिस अलर्ट पर है और समय-समय पर अपनी चौकसी को बरकरार रखते हुए अलग-अलग जगह पर मॉक ड्रिल भी कर रही है, जिसके चलते आज पठानकोट में पंजाब पुलिस की ओर से एक मॉल में मॉक ड्रिल की गई, ताकि अगर कोई संदिग्ध व्यक्ति मॉल में आकर किसी वारदात को अंजाम देने की कोशिश करता है तो उसको पकड़ने के लिए पुलिस के जवानों द्वारा क्या रणनीति बनाई जाएगी, उसी को लेकर मॉक ड्रिल की गई थी, ताकि लोगों में भी पुलिस द्वारा दी जाने वाली सुरक्षा बरकरार रहे। बने रहो हमारे साथ और देखते रहो PUNJAB JK NEWS।
ਸਾਡੇ ਐਸਐਸਪੀ, ਮਾਨਯੋਗ ਐਸਐਸਪੀ ਪਠਾਨਕੋਟ ਜੀ ਦੀ ਦਿਸ਼ਾ ਨਿਰਦੇਸ਼ ਤੇ ਅੱਜ ਇੱਕ ਮੋਕ ਡਰਿਲ ਕਰਵਾਈ ਗਈ ਹੈ ਨੋਵੈਲਟੀ ਮਾਲ ਦੇ ਵਿੱਚ, ਜਿੱਥੇ ਆਪਾਂ ਮੋਕ ਡਰਿਲ ਕਰ ਰਹੇ ਹਾਂ ਔਰ ਅਸੀਂ ਇਸ ਚੀਜ਼ ਦੀ ਇੱਕ ਪ੍ਰੈਕਟਿਸ ਚੱਲ ਰਹੀ ਹੈ ਕਿ ਅਗਰ ਇੱਦਾਂ ਦੀ ਕੋਈ ਅਗਰ ਵਾਰਦਾਤ ਕਿਸੇ ਤਰੀਕੇ ਨਾਲ ਜਾਂ ਕੁਛ ਸਾਨੂੰ ਕੋਈ ਥ੍ਰੈਟ ਮਿਲ ਜਾਂਦੀ ਹੈ ਤੇ ਆਪਾਂ ਨੋਵੈਲਟੀ ਮਾਲ ਨੂੰ ਕਿਵੇਂ ਸਿਕਿਉਰ ਕਰਨਾ, ਉਸ ਸੰਬੰਧੀ ਇੱਕ ਮੋਕ ਡਰਿਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੀਆਂ ਦੋ ਐਸਓਜੀ ਟੀਮਾਂ ਔਰ ਇੱਕ ਕਿਊਆਰਟੀ ਔਰ ਅਸੀਂ ਪੁਲਿਸ, ਪੰਜਾਬ ਪੁਲਿਸ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਐਸਓਜੀ ਨੂੰ ਫੁੱਲ ਹਦਾਇਤ ਦਿੱਤੀ ਗਈ ਹੈ ਕਿ ਫੁੱਲ ਇਕਵਿਪਮੈਂਟਸ, ਆਪਣੇ ਫੁੱਲ ਵੈਪਨਸ ਦੇ ਨਾਲ ਜਿਹੜੀ ਹੈ ਉਹ ਮੋਕ ਡਰਿਲ ਕੀਤੀ ਜਾਵੇ। ਜੋ ਜੋ ਟਾਈਮ ਇਹਨਾਂ ਨੇ ਟ੍ਰੇਨਿੰਗ ਇਹਨਾਂ ਨੂੰ ਕਰਵਾਈ ਗਈ ਸੀ, ਉਸ ਹਿਸਾਬ ਦੇ ਨਾਲ ਜਿਹੜੀ ਹੈ ਬਿਲਡਿੰਗ ਇੰਟਰਵੈਂਸ਼ਨ ਕਰਕੇ ਜਿਹੜਾ ਹੈ ਪਬਲਿਕ ਨੂੰ ਸਿਕਿਉਰ ਅਸੀਂ ਬਾਹਰ ਕੱਢਣਾ ਹੈ ਔਰ ਕਿ ਅਗਰ ਕੱਲ੍ਹ ਨੂੰ ਜੋ ਵੀ ਇੱਦਾਂ ਦੀ ਚੁਣੌਤੀਆਂ ਸਾਨੂੰ ਅਗਰ ਮਿਲਦੀਆਂ, ਉਹਨਾਂ ਨੂੰ ਕਿਵੇਂ ਕਲੀਅਰ ਕਰਨਾ, ਉਸ ਚੀਜ਼ ਦੀ ਇੱਕ ਮੋਕ ਡਰਿਲ ਕਰਨਾ। ਜਿਹੜੇ ਨੋਵੈਲਟੀ ਮਾਲ ਦੇ ਵਿੱਚ ਸਟਾਫ, ਜਿਹੜੇ ਰਿਟੇਲ ਸਟਾਫ ਨੇ, ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ, ਉਹਨਾਂ ਨੂੰ ਸਮਝਾਇਆ ਗਿਆ ਹੈ ਕਿ ਇਸ ਜਸਟ ਅਸੀਂ ਮੋਕ ਡਰਿਲ ਹੀ ਕਰ ਰਹੇ ਹਾਂ, ਕਿ ਇਨ ਫਿਊਚਰ ਅਗਰ ਕੋਈ ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਆਪਾਂ ਸੇਫਲੀ ਜਿਹੜਾ ਹੈ ਇਸ ਡਰਿਲ ਜਿਹੜੀ ਅਸੀਂ ਕਰ ਰਹੇ ਹਾਂ ਔਰ ਇਹ ਡਰਿਲ ਨੂੰ ਫਿਊਚਰ ਨੂੰ ਧਿਆਨ ਰੱਖ ਕੇ ਕਰ ਰਹੇ ਹਾਂ ਕਿ ਅਗਰ ਇੱਦਾਂ ਦੀ ਕੋਈ ਨੌਬਤ ਆਉਂਦੀ ਹੈ ਤਾਂ ਆਪਾਂ ਉਹਨੂੰ ਸੇਫਲੀ ਕਿਵੇਂ ਬਾਹਰ ਕੱਢਾਂਗੇ। ਔਰ ਅਸੀਂ ਉਹਨਾਂ ਨੂੰ ਕਿਹਾ ਹੈ ਕਿ ਤੁਹਾਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਹੀ ਮੋਕ ਡਰਿਲ ਹੀ ਹੈਗੀ ਹੈ। ਪਬਲਿਕ ਲਈ ਵੀ ਸੇਮ ਹੀ ਹੈ ਕਿ ਅਸੀਂ ਜਿੰਨੀ ਕੁ ਪਬਲਿਕ ਅੰਦਰ ਹੈਗੀ ਨੇ, ਜਿੰਨਾ ਕਿ ਕਸਟਮਰਸ ਆਏ ਹੋਏ ਨੇ ਇਹਨਾਂ ਦੇ, ਆਪਾਂ ਉਹਨਾਂ ਨੂੰ ਵੀ ਨਾਲ ਹੀ ਬਰੀਫ ਕੀਤਾ ਔਰ ਉਹਨਾਂ ਨੂੰ ਦੱਸਿਆ ਹੈ ਕਿ ਤੁਸੀਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਮੋਕ ਡਰਿਲ ਹੈਗੀ ਹੈ ਔਰ ਮਤਲਬ ਆਉਣ ਵਾਲੀ ਜਿਹੜੀ ਅੱਗੇ ਕੋਈ ਚੁਣੌਤੀ ਇੱਦਾਂ ਦੀ ਸਾਡੇ ਆਉਂਦੀ ਹੈ ਤੇ ਆਪਾਂ ਉਹਨੂੰ ਕਿਵੇਂ ਸਾਹਮਣਾ ਕਰਨਾ, ਉਸ ਚੀਜ਼ ਦੀ ਸਿਰਫ ਆਪਾਂ ਇੱਕ ਮੋਕ ਡਰਿਲ ਕਰ ਰਹੇ ਹਾਂ।